ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਇੰਡੀਆ ਦੇ ਵਿੱਚ ਜਿਹੜੇ ਐਕਸਪ੍ਰੈਸ ਵੇ ਨੇ, ਉਹਨਾਂ ਦਾ ਰੁਝਾਨ ਵਧਿਆ ਹੈ। ਅਸੀਂ ਆਪਣੇ ਮਿੱਤਰਾਂ ਨਾਲ, ਇੱਕ ਹਿੱਸਾ ਬੋਲਦੇ ਨੇ ਇੰਡੀਆ ਦਾ, ਪੂਰਵਾਂਚਲ ਦਾ ਹਿੱਸਾ, ਉਹਦੇ ਨਾਮ ਤੇ ਐਕਸਪ੍ਰੈਸ ਵੇ ਬਣੇ ਆ, ਪੂਰਵਾਂਚਲ ਐਕਸਪ੍ਰੈਸ ਵੇ, ਜਿਹੜਾ ਲਖਨਊ ਤੋਂ ਲੈ ਕੇ ਬਕਸਰ ਬਿਹਾਰ ਨੂੰ ਜੋੜਦਾ ਹੈ। ਇਹਦੀ ਲੰਬਾਈ ਹੈਗੀ ਆ 340 ਕਿਲੋਮੀਟਰ। ਇਹ ਆਪਣੇ ਜਿਹੜੇ ਸੜਕੀ ਆਵਾਜਾਈ ਮੰਤਰੀ ਨੇ ਨਿਤਿਨ ਗਡਕਰੀ ਜੀ, ਉਹਨਾਂ ਦੀ ਸੋਚ ਨੂੰ ਸਲਾਮ ਹੈ। ਐਮਰਜੈਂਸੀ ਵਾਸਤੇ ਉਹਨਾਂ ਨੇ ਕੋਈ ਆਪਣੇ ਲੜਾਈ ਲੱਗਦੀ ਆ ਕੋਈ ਜਾਂ ਕੋਈ ਹੋਰ ਪਲੇਨ ਦੇ ਵਿੱਚ ਕੋਈ ਐਮਰਜੈਂਸੀ ਆਉਂਦੀ ਆ, ਉਹਦੇ ਵਾਸਤੇ ਏਅਰ ਸਟ੍ਰਿਪਸ ਬਣਾਈਆਂ ਨੇ ਇਹ ਰੋਡ ਦੇ ਉੱਪਰ। ਇਹ 340 ਕਿਲੋਮੀਟਰ ਦੇ ਵਿੱਚ ਦੋ ਏਅਰ ਸਟ੍ਰਿਪਸ ਨੇ। ਆਹ ਦੇਖੋ, ਜਿਵੇਂ ਆਹ ਲਾਤੇ ਇਹਨਾਂ ਨੇ ਡਿਵਾਈਡਰ ਬਣਾਤਾ, ਇਹਨੂੰ ਚੱਕ ਕੇ ਐਮਰਜੈਂਸੀ ਹਾਲਾਤ ਦੇ ਵਿੱਚ ਹਟਾ ਕੇ ਇਹ ਪੂਰਾ ਰਨਵੇ ਬਣ ਜਾਣਾ। ਇਹਨੂੰ ਏਅਰ ਸਟ੍ਰਿਪਸ ਕਹਿੰਦੇ ਆ। ਆਹ ਦੇਖੋ, ਉਹਨੂੰ ਘੁਮਾਉਣ ਦੇ ਲਈ, ਜਹਾਜ਼ ਨੂੰ ਘੁੰਮਣ ਦੇ ਲਈ, ਕਿਸੇ ਵੀ ਹਾਲਾਤ ਦੇ ਵਿੱਚ ਹਵਾਬਾਜ਼ੀ ਦੇ ਜਹਾਜ਼ ਵਾਲੇ ਦੇ, ਇਹ ਉਹਦੇ ਲਈ ਬਣਿਆ ਹੋਇਆ ਜੀ। ਐਮਰਜੈਂਸੀ ਜਾਣੀ ਵਧੀਆ ਤਰੀਕੇ ਨਾਲ ਰਨਵੇ ਦੇ ਤੌਰ ਤੇ ਇਹਨੂੰ ਯੂਜ਼ ਕੀਤਾ ਜਾ ਸਕਦਾ। ਆਹ ਜਿਹੜੀਆਂ ਨੇ ਇਹ ਰਿਮੂਵ ਹੋ ਸਕਦੀਆਂ ਨੇ ਸਾਰੀਆਂ ਜਿਹੜੀਆਂ ਨੇ। ਇਹ ਐਮਰਜੈਂਸੀ ਹਾਲਾਤ ਦੇ ਵਿੱਚ ਜਦ ਇਹਨੂੰ ਹਟਾ ਕੇ JCB ਨਾਲ ਇਹਨੂੰ ਰਨਵੇ ਦੇ ਤੌਰ ਤੇ ਵਧੀਆ ਤਰੀਕੇ ਨਾਲ ਯੂਜ਼ ਕੀਤਾ ਜਾ ਸਕਦਾ। ਇਹ ਅਸੀਂ ਸਲਾਮ ਕਰਦੇ ਹਾਂ, ਸਾਨੂੰ ਸੋਚ ਬਹੁਤ ਵਧੀਆ ਲੱਗੀ ਹੈ। ਇਹ ਰੋਡ ਦੇ ਉੱਪਰ ਦੋ ਏਅਰ ਸਟ੍ਰਿਪਸ ਬਣੇ। ਧੰਨਵਾਦ ਜੀ।